ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਲਈ ਸੰਘਰਸ਼ ਕਰਨ ਵਾਲੇ ਸੂਰਬੀਰ ਯੋਧਿਆਂ ਨੂੰ ਹਮੇਸ਼ਾ ਜਿਹੜੀ ਆ ਕੌਮ ਸਨਮਾਨ ਦਿੰਦੀ ਆ। ਸਿੱਖ ਕੌਮ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਵੀ ਕਿਤੇ ਕਿਸੇ ਤਰ੍ਹਾਂ ਦੀ ਕੋਈ ਕੌਮ ਦੇ ਪ੍ਰਤੀ ਕੋਈ ਮੁਹਿੰਮ ਚੱਲੀ ਹੈ, ਉਸ ਦੇ ਵਿੱਚ ਯੋਗਦਾਨ ਪਾਉਣ ਵਾਲਿਆਂ ਦੇ ਨਾਲ ਹਮੇਸ਼ਾ ਬਰਾਬਰ ਤੇ ਖੜਦੀ ਰਹੀ ਹੈ। ਸੋ ਬੰਦੀ ਸਿੰਘ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਦੇਸ਼ ਦੇ ਕਾਨੂੰਨ ਦੇ ਅਧੀਨ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਸ ਦੇ ਲਈ ਬੜੀ ਵੱਡੀ ਲੜਾਈ ਕੌਮ ਜਿਹੜੀ ਹੈ ਹਰ ਸਿੱਖ ਆਪਣੇ ਮਨ ਦੇ ਤੌਰ ਤੇ ਲੜ ਰਿਹਾ। ਤੇ ਅਸੀਂ ਖਾਸ ਤੌਰ ਤੇ ਦੇਖ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੇ ਕਾਨੂੰਨੀ ਲੜਾਈ, ਬੰਦੀ ਸਿੰਘਾਂ ਦੀ ਜੇਲ੍ਹ ਅੰਦਰ ਉਹਨਾਂ ਦੀ ਸਹਾਇਤਾ, ਉਹਨਾਂ ਦੇ ਪਰਿਵਾਰਾਂ ਦੇ ਨਾਲ ਸਹਿਯੋਗ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਦਾ ਵੱਡਾ ਬਜਟ ਜਿਹੜਾ ਵਾ ਇਸ ਗੱਲ ਲਈ ਵੱਖਰੇ ਤੌਰ ਤੇ ਰੱਖਿਆ ਜਾਂਦਾ। ਤੋ ਅੱਜ ਦੇ ਸਮੇਂ ਦੇ ਅੰਦਰ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਹੈ ਸਿੱਖ ਕੌਮ ਦਾ ਬੜਾ ਜਿਵੇਂ ਕਹਿੰਦੇ ਗੰਭੀਰ ਮੁੱਦਾ ਬਣ ਗਿਆ ਤੇ ਰੂਹ ਦੇ ਨਾਲ ਜੁੜਿਆ ਮੁੱਦਾ। ਤੋ ਇਸ ਗੱਲ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਧਰਨੇ ਵੀ ਕੀਤੇ ਜਾ ਰਹੇ ਨੇ, ਕਾਨੂੰਨੀ ਲੜਾਈ ਵੀ ਲੜੀ ਜਾ ਰਹੀ ਹੈ। ਤੇ ਇਹਦੇ ਵਿੱਚ ਸਭ ਤੋਂ ਵੱਡੀ ਮੁਹਿੰਮ ਜਿਹੜੀ ਅੱਜ ਇਹ ਸਮਝ ਲਈਏ ਕਿ ਕੁੱਲ ਦੁਨੀਆ ਦੇ ਅੰਦਰ ਆਪਣੀ ਇੱਕ ਜਗ੍ਹਾ ਬਣਾ ਰਹੀ ਹੈ ਤੇ ਇਸ ਸਮਰਥਨ ਨੂੰ ਇਕੱਤਰ ਕਰ ਰਹੀ ਹੈ, ਉਹ ਹੈਗੀ ਦਸਤਖਤੀ ਮੁਹਿੰਮ, ਜਿਹੜੀ ਕਿ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਪ੍ਰੋਗਰਾਮ ਦੇ ਤਹਿਤ ਇਹ ਜਿਹੜੀ ਮੁਹਿੰਮ ਆ ਜਿਹੜੀ ਸਮੁੱਚੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹੜੀ ਇਹ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸੰਗਤ ਦਾ ਬੜਾ ਵੱਡਾ ਸਹਿਯੋਗ ਹੈ। ਮੈਂ ਇਸ ਮੁਹਿੰਮ ਦੇ ਵਿੱਚ ਜੋ ਦੇਖਣ ਵਿੱਚ ਆਇਆ, ਉਸ ਦੇ ਵਿੱਚ ਇਕੱਲੇ ਸਿੱਖ ਹੀ ਨਹੀਂ, ਜਿਹੜੇ ਵੀ ਗੁਰੂ ਘਰ ਨਤਮਸਤਕ ਹੋਣ ਆਉਂਦੇ ਆ, ਉਹਨਾਂ ਦੇ ਮਨ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਤਹਿਤ ਬੰਦੀ ਸਿੰਘਾਂ ਦੇ ਲਈ ਬੜੀ ਇੱਕ ਸੁੱਚੀ ਭਾਵਨਾ ਤੇ ਆਪਣੇ ਤੌਰ ਤੇ ਉਹ ਇਸ ਗੱਲ ਲਈ ਪੇਸ਼ ਕਰਦੇ ਨੇ ਆਪਣੀਆਂ ਆਪਣੀਆਂ ਭਾਵਨਾਵਾਂ। ਸੋ ਇਸ ਦੇ ਲਈ ਪਿਛਲੇ ਦਿਨੀ ਪ੍ਰਧਾਨ ਜੀ ਨੇ ਵੀ ਇਸ ਗੱਲ ਦਾ ਜੋ ਜਾਣਕਾਰੀ ਦਿੱਤੀ ਸੀ ਕਿ 10 ਲੱਖ ਤੋਂ ਉੱਪਰ ਜਿਹੜੇ ਆ ਇਹ ਜਿਹੜੇ ਬੰਦੀ ਸਿੰਘਾਂ ਦੇ ਵਾਸਤੇ ਜਿਹੜੇ ਪੱਤਰ ਅਸੀਂ ਲਿਖਵਾ ਚੁੱਕੇ ਹਾਂ, ਉਹ ਜਿਹੜਾ ਪ੍ਰਬੰਧ ਚੱਲ ਰਿਹਾ। ਤੇ ਹੁਣ ਇਸ ਨੂੰ ਹੋਰ ਉੱਪਰ ਲਿਜਾਣ ਵਾਸਤੇ ਜਿਹੜੇ ਸਾਡੇ ਵਿੱਦਿਅਕ ਅਦਾਰੇ ਆ ਉਹਨਾਂ ਦਾ ਸਹਿਯੋਗ ਲੈ ਰਹੇ ਆ ਤੇ ਖਾਸ ਤੌਰ ਤੇ ਜਿਹੜੇ ਸਾਡੇ ਪ੍ਰਚਾਰਕ ਆ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਆ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਚਾਰ ਸੰਸਥਾ ਦੇ ਤੌਰ ਤੇ, ਉਸ ਵੱਲੋਂ ਵੀ ਇਸ ਮੁਹਿੰਮ ਦੇ ਵਿੱਚ ਮੈਂ ਜੇ ਕਹਿ ਲਵਾਂ ਕਿ ਘਰ ਘਰ ਦਾ ਦਰਵਾਜ਼ਾ ਖੜਕਾ ਕੇ, ਘਰ ਘਰ ਦਾ ਕੁੰਡਾ ਖੜਕਾ ਕੇ ਬੰਦੀ ਸਿੰਘਾਂ ਦੀ ਇਸ ਆਵਾਜ਼ ਦੇ ਵਿੱਚ ਸ਼ਮੂਲੀਅਤ ਕਰਨ ਲਈ ਜਿਹੜਾ ਯੋਗਦਾਨ ਪਾਉਣ ਦਾ ਪ੍ਰੋਗਰਾਮ ਲਿਖਿਆ ਗਿਆ ਤੇ ਚੱਲ ਵੀ ਰਿਹਾ, ਇਸ ਗੱਲ ਨੂੰ ਪੂਰਾ ਸਿਖਰ ਤੇ ਲੈ ਕੇ ਜਾਇਆ ਜਾਵੇਗਾ ਤਾਂ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਰਾਸ਼ਟਰਪਤੀ ਦੇ ਨਾਂ ਤੇ ਗਵਰਨਰ ਦੇ ਦੁਆਰਾ ਜਿਹੜਾ ਇਹ ਆਪਣੀ ਮੰਗ ਆ ਜਿਹੜੀ ਉਸ ਨੂੰ ਉਠਾਉਣ ਦਾ ਜਿਹੜਾ ਪ੍ਰੋਗਰਾਮ ਹੈ। ਸੋ ਸਾਡੇ ਹਰ ਜਿਹੜਾ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਹਰ ਵਿਅਕਤੀ ਜਿਹੜਾ ਉਹ ਆਪਣੀ ਭਾਵਨਾ ਦੇ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਘਰ ਘਰ ਆਪਣਾ ਯੋਗਦਾਨ ਪਾਉਣ ਵਾਸਤੇ ਜਿਹੜਾ ਵਾ ਉਹ ਇੱਕ ਪ੍ਰਚਾਰ ਆਰੰਭ ਕਰ ਰਿਹਾ। ਸੋ ਤੁਹਾਨੂੰ ਜਾਣਕਾਰੀ ਦੇ ਦਈਏ ਵੀ ਕਰੀਬ ਹਿੰਦੁਸਤਾਨ ਦੇ 12 ਸੂਬਿਆਂ ਅੰਦਰ ਇਸ ਮੁਹਿੰਮ ਵੱਡਾ ਭਰਵਾਂ ਹੁੰਗਾਰਾ ਮਿਲਿਆ। ਤੇ ਇਸ ਤੋਂ ਇਲਾਵਾ ਜਿਹੜੀ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਸ ਮੁਹਿੰਮ ਦੇ ਵਿੱਚ ਦੁਨੀਆ ਭਰ ਤੋਂ ਜਿਹੜੇ ਸਿੱਖ ਆ ਤੇ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਲੋਕ ਆ, ਇਹਦੇ ਵਿੱਚ ਸ਼ਾਮਲ ਹੋ ਰਹੇ ਨੇ। ਤੋਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਕਿ ਨਾ ਬਾਹਰ ਤੋਂ, ਵਿਦੇਸ਼ਾਂ ਤੋਂ ਜਿਹੜਾ ਸਾਡੇ ਨਾਲ ਸਮਰਥਨ ਪੱਤਰ ਜਿਹੜੇ ਪ੍ਰਾਪਤ ਹੋ ਰਹੇ ਨੇ, ਸੋ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਆ। ਸੋ ਆਉਣ ਵਾਲੇ ਦਿਨਾਂ ਦੇ ਅੰਦਰ ਸਮੁੱਚੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਕੋਈ ਘਰ ਜਾਂ ਜਿਹੜਾ ਕੋਈ ਪਰਿਵਾਰ ਇਸ ਗੱਲ ਲਈ ਰਹਿ ਗਿਆ, ਸੋ ਉਹ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਵੇ। ਅਸੀਂ ਇੱਥੇ ਇਹ ਵੀ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਇਸ ਮੁਹਿੰਮ ਦੇ ਲਈ ਕੋਈ ਵੀ ਸੰਸਥਾ ਜਾਂ ਕੋਈ ਨਿੱਜੀ ਤੌਰ ਤੇ ਕੋਈ ਵੀ ਕਿਸੇ ਵੀ ਢੰਗ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲੜਾਈ ਲੜ ਰਿਹਾ, ਸਾਡੇ ਲਈ ਉਹਨਾਂ ਦੇ ਮਨ ਵਿੱਚ ਸਤਿਕਾਰ ਹੈ ਤੇ ਹਮੇਸ਼ਾ ਜਿਹੜਾ ਸਮਰਥਨ ਬਣਿਆ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਲਈ ਸੰਘਰਸ਼ ਕਰਨ ਵਾਲੇ ਸੂਰਬੀਰ ਯੋਧਿਆਂ ਨੂੰ ਹਮੇਸ਼ਾ ਜਿਹੜੀ ਆ ਕੌਮ ਸਨਮਾਨ ਦਿੰਦੀ ਆ। ਸਿੱਖ ਕੌਮ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਵੀ ਕਿਤੇ ਕਿਸੇ ਤਰ੍ਹਾਂ ਦੀ ਕੋਈ ਕੌਮ ਦੇ ਪ੍ਰਤੀ ਕੋਈ ਮੁਹਿੰਮ ਚੱਲੀ ਹੈ, ਉਸ ਦੇ ਵਿੱਚ ਯੋਗਦਾਨ ਪਾਉਣ ਵਾਲਿਆਂ ਦੇ ਨਾਲ ਹਮੇਸ਼ਾ ਬਰਾਬਰ ਤੇ ਖੜਦੀ ਰਹੀ ਹੈ। ਸੋ ਬੰਦੀ ਸਿੰਘ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਦੇਸ਼ ਦੇ ਕਾਨੂੰਨ ਦੇ ਅਧੀਨ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਸ ਦੇ ਲਈ ਬੜੀ ਵੱਡੀ ਲੜਾਈ ਕੌਮ ਜਿਹੜੀ ਹੈ ਹਰ ਸਿੱਖ ਆਪਣੇ ਮਨ ਦੇ ਤੌਰ ਤੇ ਲੜ ਰਿਹਾ। ਤੇ ਅਸੀਂ ਖਾਸ ਤੌਰ ਤੇ ਦੇਖ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੇ ਕਾਨੂੰਨੀ ਲੜਾਈ, ਬੰਦੀ ਸਿੰਘਾਂ ਦੀ ਜੇਲ੍ਹ ਅੰਦਰ ਉਹਨਾਂ ਦੀ ਸਹਾਇਤਾ, ਉਹਨਾਂ ਦੇ ਪਰਿਵਾਰਾਂ ਦੇ ਨਾਲ ਸਹਿਯੋਗ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਦਾ ਵੱਡਾ ਬਜਟ ਜਿਹੜਾ ਵਾ ਇਸ ਗੱਲ ਲਈ ਵੱਖਰੇ ਤੌਰ ਤੇ ਰੱਖਿਆ ਜਾਂਦਾ। ਸੋ ਅੱਜ ਦੇ ਸਮੇਂ ਦੇ ਅੰਦਰ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਹੈ ਸਿੱਖ ਕੌਮ ਦਾ ਬੜਾ ਜਿਵੇਂ ਕਹਿੰਦੇ ਗੰਭੀਰ ਮੁੱਦਾ ਬਣ ਗਿਆ ਤੇ ਰੂਹ ਦੇ ਨਾਲ ਜੁੜਿਆ ਮੁੱਦਾ। ਸੋ ਇਸ ਗੱਲ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਧਰਨੇ ਵੀ ਕੀਤੇ ਜਾ ਰਹੇ ਨੇ, ਕਾਨੂੰਨੀ ਲੜਾਈ ਵੀ ਲੜੀ ਜਾ ਰਹੀ ਹੈ। ਤੇ ਇਹਦੇ ਵਿੱਚ ਸਭ ਤੋਂ ਵੱਡੀ ਮੁਹਿੰਮ ਜਿਹੜੀ ਅੱਜ ਇਹ ਸਮਝ ਲਈਏ ਕਿ ਕੁੱਲ ਦੁਨੀਆ ਦੇ ਅੰਦਰ ਆਪਣੀ ਇੱਕ ਜਗ੍ਹਾ ਬਣਾ ਰਹੀ ਹੈ ਤੇ ਇਸ ਸਮਰਥਨ ਨੂੰ ਇਕੱਤਰ ਕਰ ਰਹੀ ਹੈ, ਉਹ ਹੈਗੀ ਦਸਤਖਤੀ ਮੁਹਿੰਮ, ਜਿਹੜੀ ਕਿ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਪ੍ਰੋਗਰਾਮ ਦੇ ਤਹਿਤ ਇਹ ਜਿਹੜੀ ਮੁਹਿੰਮ ਆ ਜਿਹੜੀ ਸਮੁੱਚੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹੜੀ ਇਹ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸੰਗਤ ਦਾ ਬੜਾ ਵੱਡਾ ਸਹਿਯੋਗ ਹੈ। ਮੈਂ ਇਸ ਮੁਹਿੰਮ ਦੇ ਵਿੱਚ ਜੋ ਦੇਖਣ ਵਿੱਚ ਆਇਆ, ਉਸ ਦੇ ਵਿੱਚ ਇਕੱਲੇ ਸਿੱਖ ਹੀ ਨਹੀਂ, ਜਿਹੜੇ ਵੀ ਗੁਰੂ ਘਰ ਨਤਮਸਤਕ ਹੋਣ ਆਉਂਦੇ ਆ, ਉਹਨਾਂ ਦੇ ਮਨ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਤਹਿਤ ਬੰਦੀ ਸਿੰਘਾਂ ਦੇ ਲਈ ਬੜੀ ਇੱਕ ਸੁੱਚੀ ਭਾਵਨਾ ਤੇ ਆਪਣੇ ਤੌਰ ਤੇ ਉਹ ਇਸ ਗੱਲ ਲਈ ਪੇਸ਼ ਕਰਦੇ ਨੇ ਆਪਣੀਆਂ ਆਪਣੀਆਂ ਭਾਵਨਾਵਾਂ। ਸੋ ਇਸ ਦੇ ਲਈ ਪਿਛਲੇ ਦਿਨੀ ਪ੍ਰਧਾਨ ਜੀ ਨੇ ਵੀ ਇਸ ਗੱਲ ਦਾ ਜੋ ਜਾਣਕਾਰੀ ਦਿੱਤੀ ਸੀ ਕਿ 10 ਲੱਖ ਤੋਂ ਉੱਪਰ ਜਿਹੜੇ ਆ ਇਹ ਜਿਹੜੇ ਬੰਦੀ ਸਿੰਘਾਂ ਦੇ ਵਾਸਤੇ ਜਿਹੜੇ ਪੱਤਰ ਅਸੀਂ ਲਿਖਵਾ ਚੁੱਕੇ ਹਾਂ, ਉਹ ਜਿਹੜਾ ਪ੍ਰਬੰਧ ਚੱਲ ਰਿਹਾ। ਤੇ ਹੁਣ ਇਸ ਨੂੰ ਹੋਰ ਉੱਪਰ ਲਿਜਾਣ ਵਾਸਤੇ ਜਿਹੜੇ ਸਾਡੇ ਵਿੱਦਿਅਕ ਅਦਾਰੇ ਆ ਉਹਨਾਂ ਦਾ ਸਹਿਯੋਗ ਲੈ ਰਹੇ ਹਾਂ ਤੇ ਖਾਸ ਤੌਰ ਤੇ ਜਿਹੜੇ ਸਾਡੇ ਪ੍ਰਚਾਰਕ ਆ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਹੈ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਚਾਰ ਸੰਸਥਾ ਦੇ ਤੌਰ ਤੇ, ਉਸ ਵੱਲੋਂ ਵੀ ਇਸ ਮੁਹਿੰਮ ਦੇ ਵਿੱਚ ਮੈਂ ਜੇ ਕਹਿ ਲਵਾਂ ਕਿ ਘਰ ਘਰ ਦਾ ਦਰਵਾਜ਼ਾ ਖੜਕਾ ਕੇ, ਘਰ ਘਰ ਦਾ ਕੁੰਡਾ ਖੜਕਾ ਕੇ ਬੰਦੀ ਸਿੰਘਾਂ ਦੀ ਇਸ ਆਵਾਜ਼ ਦੇ ਵਿੱਚ ਸ਼ਮੂਲੀਅਤ ਕਰਨ ਲਈ ਜਿਹੜਾ ਯੋਗਦਾਨ ਪਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ ਤੇ ਚੱਲ ਵੀ ਰਿਹਾ, ਇਸ ਗੱਲ ਨੂੰ ਪੂਰਾ ਸਿਖਰ ਤੇ ਲੈ ਕੇ ਜਾਇਆ ਜਾਵੇਗਾ ਤਾਂ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਰਾਸ਼ਟਰਪਤੀ ਦੇ ਨਾਂ ਤੇ ਗਵਰਨਰ ਦੇ ਦੁਆਰਾ ਜਿਹੜਾ ਇਹ ਆਪਣੀ ਮੰਗ ਆ ਜਿਹੜੀ ਉਸ ਨੂੰ ਉਠਾਉਣ ਦਾ ਜਿਹੜਾ ਪ੍ਰੋਗਰਾਮ ਹੈ। ਸੋ ਸਾਡੇ ਹਰ ਜਿਹੜਾ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਹਰ ਵਿਅਕਤੀ ਜਿਹੜਾ ਉਹ ਆਪਣੀ ਭਾਵਨਾ ਦੇ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਘਰ ਘਰ ਆਪਣਾ ਯੋਗਦਾਨ ਪਾਉਣ ਵਾਸਤੇ ਜਿਹੜਾ ਵਾ ਉਹ ਇੱਕ ਪ੍ਰਚਾਰ ਆਰੰਭ ਕਰ ਰਿਹਾ। ਸੋ ਤੁਹਾਨੂੰ ਜਾਣਕਾਰੀ ਦੇ ਦਈਏ ਵੀ ਕਰੀਬ ਹਿੰਦੁਸਤਾਨ ਦੇ 12 ਸੂਬਿਆਂ ਅੰਦਰ ਇਸ ਮੁਹਿੰਮ ਨੂੰ ਵੱਡਾ ਭਰਵਾਂ ਹੁੰਗਾਰਾ ਮਿਲਿਆ ਤੇ ਇਸ ਤੋਂ ਇਲਾਵਾ ਜਿਹੜੀ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਸ ਮੁਹਿੰਮ ਦੇ ਵਿੱਚ ਦੁਨੀਆ ਭਰ ਤੋਂ ਜਿਹੜੇ ਸਿੱਖ ਆ ਤੇ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਲੋਕ ਆ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ। ਤੋਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਕਿ ਨਾ ਬਾਹਰ ਤੋਂ ਵਿਦੇਸ਼ਾਂ ਤੋਂ ਜਿਹੜਾ ਸਾਡੇ ਨਾਲ ਸਮਰਥਨ ਪੱਤਰ ਜਿਹੜੇ ਪ੍ਰਾਪਤ ਹੋ ਰਹੇ ਨੇ, ਸੋ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਆ। ਸੋ ਆਉਣ ਵਾਲੇ ਦਿਨਾਂ ਦੇ ਅੰਦਰ ਸਮੁੱਚੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਕੋਈ ਘਰ ਜਾਂ ਜਿਹੜਾ ਕੋਈ ਪਰਿਵਾਰ ਇਸ ਗੱਲ ਲਈ ਰਹਿ ਗਿਆ, ਸੋ ਉਹ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਵੇ। ਅਸੀਂ ਇੱਥੇ ਇਹ ਵੀ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਇਸ ਮੁਹਿੰਮ ਦੇ ਲਈ ਕੋਈ ਵੀ ਸੰਸਥਾ ਜਾਂ ਕੋਈ ਨਿੱਜੀ ਤੌਰ ਤੇ ਕੋਈ ਵੀ ਕਿਸੇ ਵੀ ਢੰਗ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲੜਾਈ ਲੜ ਰਿਹਾ, ਸਾਡੇ ਲਈ ਉਹਨਾਂ ਦੇ ਮਨ ਵਿੱਚ ਸਤਿਕਾਰ ਹੈ ਤੇ ਹਮੇਸ਼ਾ ਜਿਹੜਾ ਸਮਰਥਨ ਬਣਿਆ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਲਈ ਸੰਘਰਸ਼ ਕਰਨ ਵਾਲੇ ਸੂਰਬੀਰ ਯੋਧਿਆਂ ਨੂੰ ਹਮੇਸ਼ਾ ਜਿਹੜੀ ਆ ਕੌਮ ਸਨਮਾਨ ਦਿੰਦੀ ਆ। ਸਿੱਖ ਕੌਮ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਵੀ ਕਿਤੇ ਕਿਸੇ ਤਰ੍ਹਾਂ ਦੀ ਕੋਈ ਕੌਮ ਦੇ ਪ੍ਰਤੀ ਕੋਈ ਮੁਹਿੰਮ ਚੱਲੀ ਹੈ, ਉਸ ਦੇ ਵਿੱਚ ਯੋਗਦਾਨ ਪਾਉਣ ਵਾਲਿਆਂ ਦੇ ਨਾਲ ਹਮੇਸ਼ਾ ਬਰਾਬਰ ਤੇ ਖੜਦੀ ਰਹੀ ਹੈ। ਸੋ ਬੰਦੀ ਸਿੰਘ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਦੇਸ਼ ਦੇ ਕਾਨੂੰਨ ਦੇ ਅਧੀਨ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਸ ਦੇ ਲਈ ਬੜੀ ਵੱਡੀ ਲੜਾਈ ਕੌਮ ਜਿਹੜੀ ਹੈ ਹਰ ਸਿੱਖ ਆਪਣੇ ਮਨ ਦੇ ਤੌਰ ਤੇ ਲੜ ਰਿਹਾ। ਤੇ ਅਸੀਂ ਖਾਸ ਤੌਰ ਤੇ ਦੇਖ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੇ ਕਾਨੂੰਨੀ ਲੜਾਈ, ਬੰਦੀ ਸਿੰਘਾਂ ਦੀ ਜੇਲ੍ਹ ਅੰਦਰ ਉਹਨਾਂ ਦੀ ਸਹਾਇਤਾ, ਉਹਨਾਂ ਦੇ ਪਰਿਵਾਰਾਂ ਦੇ ਨਾਲ ਸਹਿਯੋਗ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਦਾ ਵੱਡਾ ਬਜਟ ਜਿਹੜਾ ਵਾ ਇਸ ਗੱਲ ਲਈ ਵੱਖਰੇ ਤੌਰ ਤੇ ਰੱਖਿਆ ਜਾਂਦਾ। ਸੋ ਅੱਜ ਦੇ ਸਮੇਂ ਦੇ ਅੰਦਰ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਹੈ ਸਿੱਖ ਕੌਮ ਦਾ ਬੜਾ ਜਿਵੇਂ ਕਹਿੰਦੇ ਗੰਭੀਰ ਮੁੱਦਾ ਬਣ ਗਿਆ ਤੇ ਰੂਹ ਦੇ ਨਾਲ ਜੁੜਿਆ ਮੁੱਦਾ। ਸੋ ਇਸ ਗੱਲ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਧਰਨੇ ਵੀ ਕੀਤੇ ਜਾ ਰਹੇ ਨੇ, ਕਾਨੂੰਨੀ ਲੜਾਈ ਵੀ ਲੜੀ ਜਾ ਰਹੀ ਹੈ ਤੇ ਇਹਦੇ ਵਿੱਚ ਸਭ ਤੋਂ ਵੱਡੀ ਮੁਹਿੰਮ ਜਿਹੜੀ ਅੱਜ ਇਹ ਸਮਝ ਲਈਏ ਕਿ ਕੁੱਲ ਦੁਨੀਆ ਦੇ ਅੰਦਰ ਆਪਣੀ ਇੱਕ ਜਗ੍ਹਾ ਬਣਾ ਰਹੀ ਹੈ ਤੇ ਇਸ ਸਮਰਥਨ ਨੂੰ ਇਕੱਤਰ ਕਰ ਰਹੀ ਹੈ, ਉਹ ਹੈਗੀ ਦਸਤਖਤੀ ਮੁਹਿੰਮ, ਜਿਹੜੀ ਕਿ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਪ੍ਰੋਗਰਾਮ ਦੇ ਤਹਿਤ ਇਹ ਜਿਹੜੀ ਮੁਹਿੰਮ ਆ ਜਿਹੜੀ ਸਮੁੱਚੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹੜੀ ਇਹ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸੰਗਤ ਦਾ ਬੜਾ ਵੱਡਾ ਸਹਿਯੋਗ ਹੈ। ਮੈਂ ਇਸ ਮੁਹਿੰਮ ਦੇ ਵਿੱਚ ਜੋ ਦੇਖਣ ਵਿੱਚ ਆਇਆ, ਉਸ ਦੇ ਵਿੱਚ ਇਕੱਲੇ ਸਿੱਖ ਹੀ ਨਹੀਂ, ਜਿਹੜੇ ਵੀ ਗੁਰੂ ਘਰ ਨਤਮਸਤਕ ਹੋਣ ਆਉਂਦੇ ਆ, ਉਹਨਾਂ ਦੇ ਮਨ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਤਹਿਤ ਬੰਦੀ ਸਿੰਘਾਂ ਦੇ ਲਈ ਬੜੀ ਇੱਕ ਸੁੱਚੀ ਭਾਵਨਾ ਤੇ ਆਪਣੇ ਤੌਰ ਤੇ ਉਹ ਇਸ ਗੱਲ ਲਈ ਪੇਸ਼ ਕਰਦੇ ਨੇ ਆਪਣੀਆਂ ਆਪਣੀਆਂ ਭਾਵਨਾਵਾਂ। ਸੋ ਇਸ ਦੇ ਲਈ ਪਿਛਲੇ ਦਿਨੀ ਪ੍ਰਧਾਨ ਜੀ ਨੇ ਵੀ ਇਸ ਗੱਲ ਦਾ ਜੋ ਜਾਣਕਾਰੀ ਦਿੱਤੀ ਸੀ ਕਿ 10 ਲੱਖ ਤੋਂ ਉੱਪਰ ਜਿਹੜੇ ਆ ਇਹ ਜਿਹੜੇ ਬੰਦੀ ਸਿੰਘਾਂ ਦੇ ਵਾਸਤੇ ਜਿਹੜੇ ਪੱਤਰ ਅਸੀਂ ਲਿਖਵਾ ਚੁੱਕੇ ਹਾਂ, ਉਹ ਜਿਹੜਾ ਪ੍ਰਬੰਧ ਚੱਲ ਰਿਹਾ। ਤੇ ਹੁਣ ਇਸ ਨੂੰ ਹੋਰ ਉੱਪਰ ਲਿਜਾਣ ਵਾਸਤੇ ਇਹ ਜਿਹੜੇ ਸਾਡੇ ਵਿੱਦਿਅਕ ਅਦਾਰੇ ਆ, ਉਹਨਾਂ ਦਾ ਸਹਿਯੋਗ ਲੈ ਰਹੇ ਆ ਤੇ ਖਾਸ ਤੌਰ ਤੇ ਜਿਹੜੇ ਸਾਡੇ ਪ੍ਰਚਾਰਕ ਆ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਆ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਚਾਰ ਸੰਸਥਾ ਦੇ ਤੌਰ ਤੇ, ਉਸ ਵੱਲੋਂ ਵੀ ਇਸ ਮੁਹਿੰਮ ਦੇ ਵਿੱਚ ਮੈਂ ਜੇ ਕਹਿ ਲਵਾਂ ਕਿ ਘਰ ਘਰ ਦਾ ਦਰਵਾਜ਼ਾ ਖੜਕਾ ਕੇ, ਘਰ ਘਰ ਦਾ ਕੁੰਡਾ ਖੜਕਾ ਕੇ ਬੰਦੀ ਸਿੰਘਾਂ ਦੀ ਇਸ ਆਵਾਜ਼ ਦੇ ਵਿੱਚ ਸ਼ਮੂਲੀਅਤ ਕਰਨ ਲਈ ਜਿਹੜਾ ਯੋਗਦਾਨ ਪਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ ਤੇ ਚੱਲ ਵੀ ਰਿਹਾ, ਇਸ ਗੱਲ ਨੂੰ ਪੂਰਾ ਸਿਖਰ ਤੇ ਲੈ ਕੇ ਜਾਇਆ ਜਾਵੇਗਾ ਤਾਂ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਰਾਸ਼ਟਰਪਤੀ ਦੇ ਨਾਂ ਤੇ ਗਵਰਨਰ ਦੇ ਦੁਆਰਾ ਜਿਹੜਾ ਇਹ ਆਪਣੀ ਮੰਗ ਆ ਜਿਹੜੀ ਉਸ ਨੂੰ ਉਠਾਉਣ ਦਾ ਜਿਹੜਾ ਪ੍ਰੋਗਰਾਮ ਹੈ। ਸੋ ਸਾਡੇ ਹਰ ਜਿਹੜਾ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਹਰ ਵਿਅਕਤੀ ਜਿਹੜਾ ਉਹ ਆਪਣੀ ਭਾਵਨਾ ਦੇ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਘਰ ਘਰ ਆਪਣਾ ਯੋਗਦਾਨ ਪਾਉਣ ਵਾਸਤੇ ਜਿਹੜਾ ਵਾ ਉਹ ਇੱਕ ਪ੍ਰਚਾਰ ਆਰੰਭ ਕਰ ਰਿਹਾ। ਸੋ ਤੁਹਾਨੂੰ ਜਾਣਕਾਰੀ ਦੇ ਦਈਏ ਵੀ ਕਰੀਬ ਹਿੰਦੁਸਤਾਨ ਦੇ 12 ਸੂਬਿਆਂ ਅੰਦਰ ਇਸ ਮੁਹਿੰਮ ਨੂੰ ਵੱਡਾ ਭਰਵਾਂ ਹੁੰਗਾਰਾ ਮਿਲਿਆ ਤੇ ਇਸ ਤੋਂ ਇਲਾਵਾ ਜਿਹੜੀ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਸ ਮੁਹਿੰਮ ਦੇ ਵਿੱਚ ਦੁਨੀਆ ਭਰ ਤੋਂ ਜਿਹੜੇ ਸਿੱਖ ਆ ਤੇ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਲੋਕ ਆ, ਇਹਦੇ ਵਿੱਚ ਸ਼ਾਮਲ ਹੋ ਰਹੇ ਨੇ। ਤੋਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਕਿ ਨਾ ਬਾਹਰ ਤੋਂ ਵਿਦੇਸ਼ਾਂ ਤੋਂ ਜਿਹੜਾ ਸਾਡੇ ਨਾਲ ਸਮਰਥਨ ਪੱਤਰ ਜਿਹੜੇ ਪ੍ਰਾਪਤ ਹੋ ਰਹੇ ਨੇ, ਸੋ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਆ। ਸੋ ਆਉਣ ਵਾਲੇ ਦਿਨਾਂ ਦੇ ਅੰਦਰ ਸਮੁੱਚੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਕੋਈ ਘਰ ਜਾਂ ਜਿਹੜਾ ਕੋਈ ਪਰਿਵਾਰ ਇਸ ਗੱਲ ਲਈ ਰਹਿ ਗਿਆ, ਸੋ ਉਹ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਵੇ। ਅਸੀਂ ਇੱਥੇ ਇਹ ਵੀ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਇਸ ਮੁਹਿੰਮ ਦੇ ਲਈ ਕੋਈ ਵੀ ਸੰਸਥਾ ਜਾਂ ਕੋਈ ਨਿੱਜੀ ਤੌਰ ਤੇ ਕੋਈ ਵੀ ਕਿਸੇ ਵੀ ਢੰਗ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲੜਾਈ ਲੜ ਰਿਹਾ, ਸਾਡੇ ਲਈ ਉਹਨਾਂ ਦੇ ਮਨ ਵਿੱਚ ਸਤਿਕਾਰ ਹੈ ਤੇ ਹਮੇਸ਼ਾ ਜਿਹੜਾ ਸਮਰਥਨ ਬਣਿਆ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।